ਤੰਤੋ ਆਪਸ ਨੂੰ ਬੀਡੀਪੀ ਉਹ ਤਾਂ ਰਿਹਾ ਗ੍ਰਾਮ ਜੈ ਸਟੈਂਡਰਡ ਪਾਸਿੰਗ ਹੁੰਦੇ ਹੈ ਇਹ ਪੰਚਾਇਤ ਨੂੰ ਹਮ ਮਾਗੋ ਦਾ ਅਥਾਰਟੀ ਇਹ ਵੀ ਕੰਮ ਕਰਵਾਉਣ ਦੀ ਪੰਚਾਇਤ ਹੀ ਤਰਵਾ ਰਹੀ ਹੈ ਪੰਚਾਇਤਾਂ ਭੰਗ ਹੋ ਗਈਆਂ ਤੇ ਹੁਣ ਪ੍ਰਬੰਧਕ ਤੇ ਪੰਚਾਇਤ ਸੈਕਟਰ ਚਲਵਾ ਰਿਹਾ ਹੈ ਜਿਹੜੇ ਜਿਹੜੇ ਡਵੈਲਪਮੈਂਟ ਵਰਕ ਚੱਲ ਰਿਹਾ ਜਿਹੜੇ ਇਹੀ ਚੋਕ ਕਿਤੇ ਉਹ ਕਰਵਾ ਸਕਦੇ ਨਹੀਂ ਇਹੋ ਜੀ ਤਾਂ ਕੋਈ ਗੱਲ ਨਹੀਂ ਹੈਗੀ ਇਸ ਤੇ ਸਾਡੇ ਕੋਲ ਤੇ ਨਹੀਂ ਆਇਆ ਜਿਹੜੇ ਕੰਮ ਸਾਡੇ ਨੂੰ ਪਬਲਿਕ ਇੱਥੇ ਇਕੱਠੀ ਹੋ ਗਿਆ ਜੀ ਆ ਜੀ ਸੰਜੀਧੀਆਂ ਆਈਆਂ ਵੀ ਸਾਡੀਆਂ ਜਿਹੜੇ ਪਾਣੀ ਦੇ ਵਿੱਚ ਘਰਾਏ ਮਤਲਬ ਘਰ ਸਾਡੇ ਨੀਵੇਂ ਦੇ ਘਰਾਏ ਵੜ ਗਿਆ ਪਾਣੀ ਦਾ ਕੋਈ ਹੱਲ ਕਰਨਾ ਹੀ ਹੈ ਉਹ ਤਾਂ ਉਹਨਾਂ ਆਪ ਵੀ ਡਾਕ ਦਿੱਤਾ ਹੁਣ ਨਿਯਮ ਮੁਤਾਬਕ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਵੇਗੀ ਜਿਹਨਾਂ ਜਿਹਨਾਂ ਡੱਕਿਆ ਹੋਇਆ ਹੈ ਡੱਕ ਨਹੀਂ ਸਕਦੇ ਸਾਡੇ ਰਿਡਨ ਸ਼ਿਕਾਇਤ ਆਉਂਦੀ ਉਹ ਤੇ ਕਾਰਵਾਈ ਕੀਤੀ ਹੋ ਗਈ ਬਾਡਰ ਸਪਲਾਈ ਦੀਆਂ ਜਿਹੜੀਆਂ ਖਰਾਬ ਹੋ ਗਿਆ ਕੋਈ ਮਤਲਬ ਪੁੱਟਿਆ ਦੇ ਥੋੜਾ ਜਿਹਾ ਪੁੱਟਿਆ ਉਹ ਅਸੀਂ ਸ਼ੁਰੂਆਤ ਹੀ ਕਰਨ ਲੱਗੇ ਕੰਮ ਦੇ ਉਹਨਾਂ ਬ੍ਰੇਕ ਕਰਵਾਤਾ ਕੰਮ ਉਹ ਵਾਟਰ ਸਪਲਾਈ ਦਾ ਕੰਮ ਸਪਲਾਈ ਜਿਹੜੀ ਵਾਟਰ ਸਪਲਾਈ ਕਰਵਾਤੀ ਚਾਲੂ ਅਸੀਂ ਪਾਈਪਾਂ ਦੀ ਰਿਪੇਅਰ ਹੋ ਗਈ ਹੈ ਨਾ ਜੇ ਮਨ ਲਓ ਜੇ ਖਰਾਬ ਹੋ ਗਿਆ ਤਾਂ ਉਹ ਜਿਹੜੀ ਟੁੱਟੀ ਪਾਈਪ ਤੋਂ ਦੀ ਰਿਪੇਅਰ ਦਾ ਕੰਮ ਚਾਲੂ ਕਰਾਤਾ ਉਹ ਵਾਟਰ ਸਪਲਾਈ ਦਾ ਵਾਟਰ ਸਪਲਾਈ ਦਾ ਉਹ ਦੇਖੀ ਗਈ ਉਹ ਕੰਮ ਚੱਲ ਰਿਹਾ ਨਹੀਂ ਨਹੀਂ ਹੋਣਾ ਉਹ ਹੋ ਜਾਊਗਾ ਨਾ ਇਹ ਮੈਂ ਸਰ ਉਹ ਜਿਹੜਾ ਕੱਲ ਦਾ ਕੰਮ ਹੈ ਕੱਲ 5 ਵਜੇ ਤਾਂ ਉਹ ਮਨ ਲਓ ਕੰਮ ਸ਼ੁਰੂ ਕੀਤਾ ਹੁਣਾਂ ਤੇ ਕੱਲ ਟੁੱਟ ਗਈ ਤਾਂ ਜੋ ਉਹ ਜਿਹੜੀ ਹੈਗੀ ਉਹ ਵਾਟਰ ਸਪਲਾਈ ਦੇ ਬੰਦੇ ਵਾਟਰ ਸਪਲਾਈ ਵਾਲਾ ਡਿਪਾਰਟਮੈਂਟ ਸਾਡੇ ਕੋਲ ਤੇ ਉਹ ਹੋ ਗਿਆ ਉਹਨਾਂ ਬੰਦੇ ਭੇਜੇ ਉਹ ਕੰਮ ਪੂਰਾ ਕਰਤਾ ਹੁਣ ਨੇ ਦੋ ਚੀਜ਼ ਹੈ ਨਾ ਨੀਮਾ ਮਤਲਬ ਜੋ ਦਾ ਹੈਗਾ ਜਦੋਂ ਸ਼ੁਰੂ ਹੋਣਾ ਹੀ ਉਦੋਂ ਹੀ ਕਰਨਾ ਸੀਗਾ ਤੇ ਜੇ ਉਹਨਾਂ ਦਾ ਮਤਲਬ ਜਿਹਨੂੰ ਬਗਲ ਉਥੇ ਪਟਿਆ ਹੀ ਨਹੀਂ ਉਹ ਤਾਂ ਮੈਂ ਬੰਦੀ ਕਰਵਾਤਾ ਜਦੋਂ ਰੋਗ ਹੀ ਦਿੱਤਾ ਤਾਂ ਮਸ਼ੀਨ ਵਾਲੇ ਤੇ ਚਲੇ ਗਏ ਉਥੋਂ ਉਹਦਾ ਹੱਲ ਹੋ ਜਾਂਦਾ ਉਹ ਸਪਲਾਈ ਜਿਹੜੀ ਰੈਗੂਲਰ ਕਿ ਪਹੁੰਚਣੀ ਚੱਲ ਉਹ ਹੋ ਜਾਣੀ ਆ ਹੋਰ ਅੱਗੇ ਜਾਂਦੇ ਜਾਂਦੇ ਤਾਂ ਉਹ ਸਮਾਨ ਲੈ ਕੇ ਦੇ ਦਿੱਤਾ ਚਲੇ ਗਏ ਬੰਦੇ ਤੇ ਬਾਕੀ ਦਾ ਉਹ ਦੇਖ ਲੈਂਦੇ ਆਂ ਵਾਟਰ ਸਪਲਾਈ ਦਾ ਗੁੱਡ ਡੋਰ ਇਹਦਾ ਤਾਂ ਸਾਈਡ ਤੇ ਹੈਗਾ ਗੁੱਡ ਡੋਰ ਇਹਦਾ ਤਾਂ ਰਾਹ ਵਾਲੀ ਗੱਲ ਹੀ ਨਹੀਂ ਹੈਗੀ ਰਾਹ ਦੇ ਵਿੱਚੋਂ ਲੱਗਿਆ। ਅਲੀ ਉਹ ਹੀ ਖਾਲਸਾ ਜੀ ਫਰੇਰੀ। ਫਿਰ ਇਹ ਕਹਦੇ ਆ ਕਿ ਜੀ ਮੈਂ ਸਰਪੰਚ ਨਹੀਂ ਮੇਰੀ ਵਾਈਸ ਸਰਪੰਚ ਆ ਦਾ ਨਾਮ ਤਗਦੀਪ ਘੋੜਾ ਜੀ। ਦੂਸਰਾ ਇਹ ਜੀ ਮੈਂ ਕੰਮ ਨਹੀਂ ਕਰਾ ਰਿਆ। ਕੰਮ ਇੱਥੇ ਪ੍ਰਬੰਧਕ ਲੱਗਿਆ ਵੀਰ ਸਿੰਘ ਇੱਕ ਬੀ.ਵੀ.ਓ ਸਾਹਿਬ। ਇਹ ਕੰਮ ਕਰਾ ਰਹੇ ਨੇ। ਮਤਲਬ ਕੰਮ ਹਲੇ ਸ਼ੁਰੂ ਹੋਣ ਦਿੱਤਾ ਨਹੀਂ ਕੋਈ ਕੰਮ ਸ਼ੁਰੂ ਹੋਇਆ। ਚਲੋ ਜਿਹੜੇ ਥੋੜਾ ਬਹੁਤ ਇਨਸਾਨ ਹੋ ਗਿਆ ਆਪੇ ਉਹਨਾਂ ਨੇ ਕੰਮ ਕਰਾ ਦੇਣਾ ਜਿਹੜਾ ਵਾਟਰ ਸਿਲ ਥੋੜੀ ਉਹ ਥੋੜੀ ਪਾਈਪ ਕੱਟੀ ਗਈ ਉਹ ਪਾਈਪ ਉਹਨਾਂ ਨੇ ਮੈਂ ਮੈਂ ਉਹਨਾਂ ਧਿਆਨ ਚ ਲਿਆ ਦਿੱਤਾ ਸੀ ਵੀਡੀਓ ਸਾਹਿਬ ਨੇ ਉਹਨਾਂ ਨੇ ਆਪੇ ਉਹ ਪਾਈਪ ਮਤਲਬ ਪਵਾ ਦੇਣੀ ਹੈ ਇਹਨਾਂ ਨੇ ਮਤਲਬ ਕਿਸੇ ਨੂੰ ਦੱਸੇ ਬਗੈਰ ਹੀ ਉਹ ਸਾਰੇ ਟੋਏ ਪੂਰ ਦਿੱਤੇ ਜਾਂ ਤੇ ਕੰਮ ਸ਼ੁਰੂ ਹੋਣੀ ਨਾ ਦਿੰਦੇ ਹੁਣ ਕੰਮ ਸ਼ੁਰੂ ਹੋਇਆ ਹੋਇਆ ਉਹ ਕੰਮ ਬੰਨ ਕਰਾਤਾ ਇਹਨਾਂ ਨੇ ਉਹ ਪੂਰਾ ਨਰਕੇ ਪਿਆ ਨਰਕੇ ਪਿਆ ਸਾਰੀ ਇੱਥੇ ਜਿੰਨਾ ਫਤੇ ਨੰਗਲ ਐਂਟਰੀ ਸਾਰਾ ਮੁਹੱਲਾ ਮਤਲਬ ਬਿਮਾਰੀਆਂ ਨਾਲ ਉਥੇ ਮਤਲਬ ਬਿਮਾਰੀ ਫੈਲ ਸਕਦੀ ਇਹਨਾਂ ਗੰਦ ਸੀਗਾ ਉਥੇ ਚਲੋ ਹੁਣ ਦੇ ਮਤਲਬ ਉਹ ਮਤਲਬ ਸੀਰੋ ਉਧਰ ਪੈਣ ਲੱਗਾ ਸੀਗਾ ਦੇ ਜੋ ਆਨੇ ਪਹਿਲਾਂ ਹੀ ਡੱਕ ਲੈਂਦੇ ਹੁਣ ਕੰਮ ਸ਼ੁਰੂ ਮਤਲਬ ਉਹਨਾਂ ਦੇ ਪ੍ਰਬੰਧਕ ਨੇ ਕੰਮ ਸ਼ੁਰੂ ਕਰਾ ਦਿੱਤਾ ਤੇ ਹੁਣ ਇਹਨਾਂ ਨੇ ਮਤਲਬ ਡੱਕ ਦਿੱਤਾ ਉਹਦੇ ਬੰਦ ਕਰ ਦਿੱਤਾ ਕੰਮ ਸਾਡੇ ਵੇਖੋ ਆ ਗਲੀ ਚ ਪਿੰਡ ਵਾਲੇ ਸਰਪੰਚ ਸਾਹਿਬ ਹੁਣਾਂ ਨੇ ਨਾਰ ਰਲ ਕੇ ਕਿਆ ਕਹੀ ਗਿਆ ਸਾਬ ਗਰੀ ਦਾ ਵੇਖੋ ਕੀ ਹਾਲ ਕਰਤਾ ਘਰਾਂ ਚ ਪਾਣੀ ਆਉਣ ਡਿਆ ਬਿਲਡਿੰਗਾਂ ਡਿੱਗਣ ਨੂੰ ਤਿਆਰ ਹੋਈਆਂ ਉਧਰੋਂ ਵਾਟਰ ਸਾਬ ਪਲਾਈ ਦਾ ਘੜੀ ਪਿੱਛੋਂ ਪਾਣੀ ਚਾਲੂ ਕਰ ਦਿੰਦੇ ਆ ਰਾਤੀ ਅਜੇ ਬੇਨਤੀ ਕਰਕੇ ਆਏ ਆ ਕਿ ਪਾਣੀ ਨਾ ਚਾਲੂ ਕਰਿਓ ਸਵੇਰੇ ਫੇਰ ਪਾਣੀ ਚਾਲੂ ਕਰਤਾ ਘੋੜੇ ਘੋੜੇ 3-4 ਵਾਰਾ ਪਾਣੀ ਇੱਥੋਂ ਕਢਾਇਆ ਜੇ ਆ ਘੋੜੇ ਘੋੜੇ ਗੰਦ ਪਾਇਆ ਜੇ ਇਹਨਾਂ ਨੇ ਵੇਖੋ ਕੀ ਸਾਡੇ ਘਰਾਂ ਦਾ ਹਾਲ ਕੀਤਾ ਕੀ ਸਾਡਾ ਹਾਲ ਕੀਤਾ ਬਹੁਤ ਬੁਰੀ ਹਾਲਤ ਵਾ ਨਾਗੇ ਸਾਡੇ ਗੁਰਦੁਆਰਾ ਸਾਹਿਬ ਆ ਸਵੇਰੇ ਅਜੇ ਕੋਈ ਸੰਗਤ ਗੁਰਦੁਆਰੇ ਨਹੀਂ ਆ ਪਾਈ ਸਾਰਾ ਰਸਤਾ ਬੰਦ ਕੀਤਾ ਕੋਈ ਦੂਰ ਨੇੜੇ ਦਾ ਕੋਈ ਆ ਨਹੀਂ ਸਕਦਾ ਕੋਈ ਸਾਡੇ ਇੱਥੇ ਮਰਗ ਹੋ ਜਾਂਦੀ ਅਸੀਂ ਇਹਨੂੰ ਮੜੀਆਂ ਤੱਕ ਨਹੀਂ ਖੜ ਸਕਦੇ ਆ ਮੜੀਆਂ ਨੂੰ ਦਾਹ ਪਿੰਡਾਂ ਨੂੰ ਰਸਤਾ ਜਾਂਦਾ ਵਾ ਇਹ ਮੜੀਆਂ ਵਾਲਾ ਰਸਤਾ ਵਾ ਸੀਵਰੇਜ ਸਾਰੇ ਪੋਟੇ ਦਿੱਤੇ ਵਾਟਰ ਸਪਲਾਈ ਦੇ ਪੈ ਪੁੱਟੇ ਪਏ ਆ ਜਿਹੜੇ ਜੋ ਟਾਇਲਟ ਦੇ ਪੈ ਪਾਣੀ ਗੰਦੇ ਦੇ ਪਾਏ ਹੋ ਵੀ ਪੁੱਟੇ ਪਏ ਸਭ ਗੰਦ ਪਾਇਆ ਪਿਆ ਜੀ ਹਾਂਜੀ ਸਰਪੰਚ ਕੌਣ ਆ ਤੁਸੀਂ ਉਹਨਾਂ ਸੰਗ ਸਾਡਾ ਸਰਪੰਚ ਸਿੰਘ ਇੱਥੇ ਅਮਨਦੀਪ ਸਿੰਘ ਸਰਪੰਚ ਵਾ ਅਧਿਨਾ ਸੰਪਰਕ ਕੀਤਾ ਉਹ ਬਸ ਪਤਾ ਨਹੀਂ ਹਨ ਸਮਝ ਨਹੀਂ ਲੱਗਦੀ ਉਹ ਇੱਕ ਪਾਸੇ ਉਹ ਕੰਮ ਚਾਲੂ ਕਰਾਉਂਦੇ ਆ ਦੂਜੇ ਪਾਸੇ ਆਂਦਾ ਮੇਰੇ ਵਾਸਤਾ ਰੋਗ ਨਹੀਂਗਾ ਮੈਂ ਮੈਨੂੰ ਇਹ ਮੈਂ ਕਰ ਨਹੀਂ ਸਕਦਾ ਜੇ ਹੀ ਕਹਿੰਦੇ ਪੀ ਚੌਨ ਜਾਬਤਾ ਲੱਗਾ ਤੁਸੀਂ ਇਹ ਕਰ ਨਹੀਂ ਸਕਦੇ ਉਹ ਬਦੋ ਬਦੀ ਆ ਕੇ ਪੁੱਟ ਕੇ ਤੇ ਇੰਨਾ ਖਲਾਰਾ ਪਾ ਕੇ ਚਲ ਗਏ ਤੇ ਅੱਜ ਹਾਰ ਕੇ ਪ੍ਰਸ਼ਾਸਨ ਆਜ ਸਦ ਦੇ ਜੇ ਪ੍ਰੈਸ ਰਿਪੋਰਟਰ ਤੇ ਆਪਣੀ ਆ ਹੀ ਆਪਣਾ ਜੋ ਵੀ ਦੁੱਖ ਵਾਦ ਰੋਣ ਦੇ ਜੇ ਉਹ ਵੀ ਸਾਨੂੰ ਦਮਕੇ ਮਾਰਨ ਦੇ ਗਾੜੀਆਂ ਕੋ ਤੁਹਾਨੂੰ ਕੈਦ ਹੋ ਜੂਗੀ ਜਿਹੜਾ ਗਾੜੀ ਆਊਗਾ ਆ ਹੋ ਜੂਗਾ ਜੇ ਹੋ ਜੂਗਾ ਤੁਸੀਂ ਵੇਖੋ ਪੀ ਆ ਸਾਹਮਣੇ ਮੇਰਾ ਘਰ ਵਾ ਤੇ ਕੀ ਹਾਲ ਹੈ ਮੇਰੀ ਗਲੀ ਵਿੱਚ ਜਾ ਸਕਦੀ ਮੈਂ ਆਪਣੇ ਘਰ ਬੇਨਤੀ ਆ ਪੀ ਇੱਥੇ ਸਰਪੰਚ ਸਾਹਿਬ ਸੀਵਰੇਜ ਪਾਉਣ ਦੇ ਨੇ ਕੌਣ ਸਰਪੰਚ ਅਮਨਦੀਪ ਸਿੰਘ ਜਿਹੜਾ ਇੱਕ ਪਾਸੇ ਉਹ ਕਹਿਣ ਦੇ ਆ ਵੀ ਮੈਂ ਮਤਲਬ ਮੇਰੇ ਹੱਥ ਪੱਲੇ ਕੱਖ ਨਹੀਂ ਦੀ ਇੱਕ ਸਭ ਕੋਈ ਨਾਲ ਹੋ ਕੇ ਆ ਕਰਵਾਉਂਦੇ ਹੀ ਨਹੀਂ ਅਸੀਂ ਪਰਸੋਂ 13 ਤਰੀਕ ਨੂੰ ਫਿਰ ਮਤਲਬ ਪਰ ਵੀਡੀਓ ਸਾਹਿਬ ਨੂੰ ਮਿਲੇ ਆ ਤੇ ਉਹਨਾਂ ਕਿਹਾ ਵੀ ਅਸੀਂ ਜਿਹੜਾ ਕੋਈ ਰਿਕਵਰ ਪਾਏਗਾ ਉਹਨੂੰ ਫੜ ਕੇ ਹੀ ਅੰਦਰ ਕਰਾਂਗੇ ਹਾਲੇ ਜੇ ਇਹਨਾਂ ਕੋਲ ਮਤਲਬ ਆਪ ਸੀਵਰੇਜ ਪਾਉਣਾ ਤੇ ਜਿੱਥੇ ਛੱਪੜ ਜਿੱਥੇ ਪਾਣੀ ਸੁੱਟਣਾ ਉਥੋਂ ਸ਼ੁਰੂ ਕੀਤਾ ਜਾਵੇ ਇਹਨਾਂ ਵਿਚਾਰਾਂ ਨੂੰ ਸ਼ੁਰੂ ਕਰਕੇ ਤੇ ਸਾਰਾ ਪਹਿਨ ਇੱਥੇ ਗੰਦ ਪਾਇਆ ਇੱਥੇ ਗਾੜੀ ਨਾਹੀਆਂ ਨਿੱਕੀਆਂ ਪਾਣੀ ਸਿੱਧਾ ਜਾ ਨਹੀਂ ਸਕਦਾ ਜਿੱਥੇ ਮੈਂ ਜੇ ਇਹ ਨਾ ਪਾਣੀ ਸਿਵਰੇਜ ਪਾਉਣਾ ਤੇ ਜਿੱਥੇ ਛੱਪੜ ਦੇ ਵਿੱਚ ਪਾਣੀ ਸੁਪਣਾ ਉੱਥੋਂ ਸ਼ੁਰੂ ਕੀਤਾ ਜਾਵੇ ਉਹਨੂੰ ਤੇ ਫੇਰ ਆ ਨਹੀਂ ਤੇ ਇਸ ਤਰ੍ਹਾਂ ਤੇ ਅਸੀਂ ਨਹੀਂ ਪੈਣ ਦਵਾਂਗੇ ਸਾਡੇ ਦੇ ਮਕਾਨ ਡਿੱਗਣ ਨੂੰ ਤਿਆਰ ਹੈ ਉਹਦੋਂ ਵਾਟਰ ਸਪਲਾਈ ਦਾ ਪਾਣੀ ਛੱਡ ਦਿੰਦੇ ਆ ਵਾਟਰ ਸਪਲਾਈ ਆਇਆ ਨਾ ਗੱਲ ਕੀਤੀ ਹੈ ਜਿਹੜਾ ਮੋਟਰ ਛੱਡਦਾ ਉਹ ਆਂਦਾ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਪੀ ਪਾਣੀ ਨਾ ਚਲਾਓ ਤੇ ਇੱਧਰ ਪਾਣੀ ਇੱਕ ਵਾਰ ਜੀਸੀਪੀ ਨਾਲ ਪੁੱਟ ਕੇ ਸਾਡਾ ਸਾਰਾ ਹੀ ਟੋਏ ਸਾਰੇ ਭਰੇ ਆ ਮਕਾਨ ਸਾਡੇ ਡਿੱਗਣ ਨੂੰ ਤਿਆਰ ਹੋਇਆ ਇਹ ਵੀਡੀਓ ਨਾਲ ਮਿਲਿਆ ਉਸ ਮੇਰੇ ਐਮਐਮ ਪਰਸੋਂ ਗਿਆ ਮੈਂ ਮਾਮਾ ਦੇ ਮਿਲਿਆ ਕੀ ਕਹਿੰਦੇ ਨੇ ਉਹ ਆਂਦੇ ਵੀ ਐਹੀ ਇਹ ਕੰਮ ਨੂੰ ਐਹੀ ਮਤਲਬ ਤੁਹਾਡੇ ਕਹਿਣ ਦੇ ਉੱਤੇ ਮਤਲਬ ਇਹ ਕੰਮ ਨਹੀਂ ਐਹੀ ਬੰਦ ਕਰਨਾ ਜਿਹੜਾ ਕੋਈ ਰਿਕਵਰਡ ਪਾਏਗਾ ਉਹਨੂੰ ਵੀ ਫੜ ਕੇ ਐਹੀ ਅੰਦਰ ਕਰਾਵਾਂਗੇ ਉਹਦੀ ਜ਼ਮਾਨਤ ਵੀ ਨਹੀਂ ਐਹੀ ਹੋਂ ਦੇਵਾਂਗੇ